ਮੈਂ ਸ਼ਹਿਦ ਵੀ ਹਾਂ ਤੇ ਜ਼ਹਿਰ ਵੀ ਹਾਂ, ਵਰਾਂ ਕਿਸੇ ਤੇ ਜੇ ਕਹਿਰ ਵੀ ਹਾਂ। ਮੈਂ ਸ਼ਹਿਦ ਵੀ ਹਾਂ ਤੇ ਜ਼ਹਿਰ ਵੀ ਹਾਂ। ਹੋਂਦ ਮਟਾ ਪਿੰਡ ਵਾਂਗ ਆਪਣੀ, ਉਜੜ ਕੇ ਵਸਾਉਂਦਾ ਸ਼ਹਿਰ ਵੀ ਹਾਂ। ਮੈਂ ਸ਼ਹਿਦ ਵੀ ਹਾਂ ਤੇ ਜ਼ਹਿਰ ਵੀ ਹਾਂ, ਵਰਾਂ ਕਿਸੇ ਤੇ ਜੇ ਕਹਿਰ ਵੀ ਹਾਂ। ਨੀਵੀਂ ਹੋ ਕੇ ਲੰਘੇ ਚੀਰਦੀ ਹਾਲਾਤਾਂ ਨੂੰ, ਲਕੋਈ ਬੈਠੀ ਏ ਜੋ ਲਾਸ਼ਾਂ ਦੇ ਜਜ਼ਬਾਤਾਂ ਨੂੰ। ਕਦਮ ਮਿਲਾ ਕੇ ਚੱਲੇ ਨੂੰ ਪਾਰ ਲੰਘਾਵਾਂ, ਖਹਿਣ ਵਾਲਿਆਂ ਨੂੰ ਡੁਬੋਂਦੀ ਨਹਿਰ ਵੀ ਹਾਂ। ਮੈਂ ਸ਼ਹਿਦ ਵੀ ਹਾਂ ਤੇ ਜ਼ਹਿਰ ਵੀ ਹਾਂ, ਵਰਾਂ ਕਿਸੇ ਤੇ ਜੇ ਕਹਿਰ ਵੀ ਹਾਂ। ਭੁੱਲ ਖੂਨ ਦੇ ਰਿਸ਼ਤੇ ਖੂਨ ਵਹਾਉਣ ਵਾਲਾ, ਇੱਕੀਆਂ ਦੇ ਇਕੱਤੀ ਜੱਟ ਹਿੱਕ ਠੋਕ ਪਾਉਣ ਵਾਲਾ। ਅੰਦਰੋਂ ਤੇ ਬਾਹਰੋਂ ਈਰਖਾ ਦੇ ਨਾਲ ਨੱਕੋ ਨੱਕ ਭਰਿਆ ਵੈਰ ਵੀ ਹਾਂ। ਮੈਂ ਸ਼ਹਿਦ ਵੀ ਹਾਂ ਤੇ ਜ਼ਹਿਰ ਵੀ ਹਾਂ, ਵਰਾਂ ਕਿਸੇ ਤੇ ਜੇ ਕਹਿਰ ਵੀ ਹਾਂ।